ਹਾਂਜੀ, ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਅੱਜ ਅਸੀਂ ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਸਾਰੇ ਠੀਕ ਹੋਵੋਗੇ। ਅੱਜ ਕਰਦੇ ਹਾਂ ਦਾ ਨੈਕਸਟ ਵਲੌਗ, ਕੰਟੀਨਿਊ ਕਰਦੇ ਹਾਂ ਵਲੌਗ। ਅਤੇ ਅੱਜ ਆਪਾਂ ਕਿੱਥੇ ਜਾ ਰਹੇ ਸੀ?
ਤੇ ਅੱਜ ਆਪਾਂ ਚੱਲੇ ਆਂ ਜੀ ਥੋੜਾ ਜਿਹਾ ਘੁੰਮਣ ਘਮਾਉਣ। ਠੀਕ ਆ ਜੀ, ਕਾਲਾ ਸਿੰਘ ਜੀ।
ਅਸੀਂ ਸਭ ਨੂੰ ਸਰਪ੍ਰਾਈਜ਼ ਦਵਾਂਗੇ, ਸਰਪ੍ਰਾਈਜ਼ ਹੈ ਨਾ ਪਾਪਾ?
ਅੱਗੇ ਨਿਗਾਹ ਜੀ ਮੂਹਰੇ।
ਹਾਂ, ਅੱਗੇ ਨਿਗਾਹ।
ਸਰਪ੍ਰਾਈਜ਼।
ਹਾਂ, ਕਾਲਾ ਸਿੰਘ ਦੀ ਨਿਗਾਹ ਹੈਗਾ ਜੀ ਅੱਗੇ, ਪਿੱਛੇ ਬੈਠੇ ਨੇ ਚਿੰਨੂ ਮੁੰਨੂ ਤੇ ਉਹਨਾਂ ਦੀ ਮੰਮੀਆਂ ਪਿੱਛੇ।
ਦਿਨੂ ਮਿੰਨੀ।
ਤੇ ਬੋਲੋ ਜੀ, ਕਿੱਥੇ ਚੱਲੇ ਹੋ?
ਨਹੀਂ, ਸਰਪ੍ਰਾਈਜ਼।
ਸਰਪ੍ਰਾਈਜ਼ ਆ?
ਸਰਪ੍ਰਾਈਜ਼ ਆ, ਸਰਪ੍ਰਾਈਜ਼।
ਹਾਂ।
ਪਾਪਾ ਬੋਲਣਾ ਨਹੀਂ ਸਕਦੇ।
ਇਹ ਆਪਣੇ ਗੁਰੂ ਦਾਤੇ ਹੋ ਗਏ, ਇਹਨਾਂ ਦੇ ਮੁਤਾਬਕ ਚੱਲਣਾ ਪਿਆ ਕਰੂ।
ਹੋਰ ਚਲੋ ਠੀਕ ਆ ਜੀ, ਸਰਪ੍ਰਾਈਜ਼ ਰੱਖ ਦਿੰਦੇ ਆ, ਥੋੜਾ ਟਾਈਮ ਵੇਟ ਕਰੋ।
ਰੋਡ ਸਾਫ਼ ਨੇ ਪੂਰਾ।
ਹਾਂ।
ਨਾਲੇ ਇੱਕ ਅਸੀਂ ਨੇ ਬਹੁਤ ਹੀ ਖਾਸ ਬੰਦੇ ਨੂੰ ਮਿਲਣ ਜਾਣਾ, ਸਪੈਸ਼ਲ ਅਸੀਂ ਉਹਨਾਂ ਵਾਸਤੇ ਜਾ ਰਹੇ ਹਾਂ।
ਹਾਂ।
ਉਹ ਸਾਨੂੰ ਮਿਲਣ ਵੀ ਆਏ, ਮਿਲਿਆ ਨਹੀਂ ਗਿਆ ਮੇਰੇ ਤੋਂ ਵੈਸੇ ਉਹਨਾਂ ਨੂੰ।
ਅਸੀਂ ਮਿਲ ਗਏ ਸੀ
ਤੇ ਹਰਪ੍ਰੀਤ ਮਿਲਿਆ ਏ।
ਕਿਉਂਕਿ ਜਦੋਂ ਅਸੀਂ ਪਹਿਲਾਂ ਨਹੀਂ ਗਏ ਸੀ ਉੱਥੇ ਦੇ, ਅਸੀਂ ਨੇ ਵੀਡੀਓ ਵੀ ਬਣਾਤੀ ਸੀ।
ਅੱਛਾ।
ਦੇਖੀ ਰੋਡ ਰਾਜਸਥਾਨ ਚ ਵਧੀਆ ਨੇ ਨਾ, ਇਹ ਰੋਡ ਤਾਂ ਆਪਣੇ ਹੀ ਵਧੀਆ, ਪਰ ਟ੍ਰੈਫਿਕ ਵੱਧ ਆਪਣੇ।
ਅਸੀਂ ਜੋਗੀ
ਰੋਡ ਤਾਂ ਉਹ ਵੀ ਐਵੇਂ ਦੇ ਨੇ, ਪਰ
ਟ੍ਰੈਫਿਕ ਨਹੀਂ ਬਿਲਕੁਲ, ਜਿਵੇਂ ਆਪਣੇ ਗਾਹ ਪੈ ਰਿਹਾ ਮੋਟਰਸਾਈਕਲਾਂ ਦਾ, ਗੱਡੀਆਂ ਦਾ।
ਉੱਥੇ ਨਾਰਮਲ ਸਪੀਡ ਗੱਡੀ ਦੀ 80, 90, 100 ਵੇ ਆ।
ਮੂਹਰੇ ਉਹਦੇ ਨਹੀਂ ਕੁਛ।
ਘੱਟ ਨੇ ਨਾ।
ਸੰਦੀਪ, ਕੁਛ ਵੀ ਨਹੀਂ ਆਉਂਦਾ ਮੂਹਰੇ ਤੇ ਰੋਡ ਦੇ ਉੱਪਰ।
ਫਿਰ ਉਧਰ ਜਾਂਦੇ ਨਹੀਂ ਨਾ, ਆਪਣੇ ਤਾਂ ਇੱਧਰ ਕੀੜੀਆਂ ਵਾਂਗੂ।
ਅਸੀਂ 100, 150 ਕਿਲੋਮੀਟਰ ਕਰਦਾ, ਉਹਨੂੰ ਬੱਚਾ ਵੀ ਮਿਲਿਆ ਮੇਰਾ ਮੂਹਰੇ ਉਦੋਂ।
ਅਸੀਂ ਸਵੇਰੇ 5 ਵਜੇ ਚੱਲੇ, 4 ਵਜੇ। ਸਾਨੂੰ ਮੰਨ ਲਓ 100 ਕਿਲੋਮੀਟਰ ਤੱਕ ਨਾ ਕੋਈ ਹਾਂ, 100, 150 ਕਿਲੋਮੀਟਰ ਨਾ ਕੋਈ ਕੱਟ ਆਇਆ, ਜੰਗਲੇ ਜੰਗਲ ਸਾਰਾ।
200-300 ਕਿਲੋਮੀਟਰ ਤੱਕ ਦੀ। ਨਾ ਕੋਈ ਬੰਦਾ ਮਿਲਿਆ, ਨਾ ਕੋਈ
ਇੱਕ ਡਰੀਏ ਵੀ ਪੰਗਾ ਕਰ ਲਿਆ ਤੁਰ ਕੇ ਸਵੇਰੇ।
ਉਹ ਫਿਰ ਸੁੰਨੇ ਰਸਤੇ
ਹੋਰ ਜਮੀ ਜਿਵੇਂ ਆਹ ਚੀਜ਼ਾਂ ਨਾਲੇ ਦੁਆਲੇ, ਜਿਵੇਂ ਹੁਣ ਆਹ ਇੰਨਾ ਇੱਧਰ।
ਜਮੀ ਨਾ ਕੁਛ ਮਿਲੇ ਫਿਰ ਤਾਂ ਹੋਰ।
ਹਾਰ ਕੇ ਫਿਰ ਚਾਹ ਪੀਤੀ, ਇੱਕ ਢਾਬਾ ਦੀ ਜੰਗਲ 'ਚ, ਉਹਨੂੰ ਠਾ ਲਿਆ, ਪਹਿਲਾਂ ਸੁੱਤਾ ਪਿਆ ਸੀ, ਉਹਨੂੰ ਠਾ ਲਿਆ, ਮੈਂ ਵੀ ਚਾਹ ਬਣਾ ਕੇ ਦੇ।
ਪਹਿਲਾਂ ਉਹੀ ਲੁੱਟ ਲੈਂਦਾ।
ਆਏ ਅਸੀਂ ਪੰਜ ਜਾਣੇ ਤੇ।
ਚੱਲ ਕੇ ਗਏ ਹੋ।
ਆਏ ਅਸੀਂ ਪੰਜ ਜਾਣੇ ਤੇ।
ਪਿੰਡ ਜਾਂਦੀ ਉਹ।
ਆਏ ਅਸੀਂ ਪੰਜ ਜਾਣੇ ਤੇ ਡਰਦੇ ਅਸੀਂ।
ਇਹ ਤਾਂ ਪਿੰਡ ਜਾਂਦੀ, ਮੰਨ ਲਾ ਪਿੰਡ ਦੀ।
ਪੰਜਵਾਂ ਤਾਂ ਡਰਨ ਵਾਲੀ ਹੈ ਜੀ।
ਲੈ, ਡਰ ਫਿਰ ਕੀ ਡਰਨਾ ਸੀ?
ਹੈਗਾ ਤਾਂ ਹੈ ਨਹੀਂ ਜੀ ਕੁਛ ਪੱਲੇ, ਮੁੱਕੀਆਂ ਨਾਲੇ ਮਾਰਦੇ।
ਨਾ, ਅਸੀਂ ਲੈ ਕੇ ਤੇ ਸਮਾਨ ਵਿੱਚ।
ਸਮਾਨ ਲੈ ਕੇ।
ਹੋਰ ਸਾਡੇ ਕੋਲੇ ਹੋਏਗੇ ਤੇ ਡਾਂਗਾਂ ਸੋਟੀਆਂ ਪੂਰੀਆਂ ਦੀਆਂ।
ਆਏ ਤਾਂ ਅਸੀਂ ਰਿਵਾਲਵਰ ਰੱਖਦੇ ਆ ਕੱਚ 'ਚ।
ਹਾਂ, ਲਿਆਵਾਂਗੇ ਹੁਣ, ਕੋਈ ਚੱਕਰ ਨਹੀਂ।
ਪਾਪਾ, ਗ੍ਰੈਨੇਡ ਤੋਂ ਲਿਆਵਾਂਗੇ।
ਗਨੈਨੇਤ ਬਣਿਆ, ਗਨੈਨੇਤ ਤਾਂ।
ਮੈਂ ਮੰਗੇ ਨੂੰ ਕਿਹਾ ਸੀ ਜਦੋਂ ਮਵੀ
ਪਾਪਾ, ਇਹ ਕਹਿੰਦਾ ਪਾਪਾ।
ਜਦੋਂ ਮਵੀ ਚੋਰ ਆਏ ਤੇ ਮੈਂ ਮੰਗੇ ਨੂੰ ਕਿਹਾ, ਮਹਾ ਤੂੰ ਐਂ ਕਰਿਆ ਕਰ, ਕਹਿੰਦਾ ਵੀ ਮੈਨੂੰ ਤਾਂ ਰਾਤ ਨੀਂਦ ਨਹੀਂ ਆਈ ਹੈਗੀ, ਮੈਂ ਡਰ ਗਿਆ ਵੀ ਕਿਤੇ ਆਪਣੇ ਨਾ ਬੰਦੇ ਆ ਜਾਣ। ਮੈਂ ਤੂੰ ਇੱਕ ਪਿਸਤੌਲ ਲਿਆ ਨਕਲੀ ਦਾ, ਜਿਹੜਾ ਜਿਹੇ ਜਿਹੇ ਸਾਹਿਬ ਕੋਲ ਦੇ ਵੀ ਅਸਲੀ ਵਰਗਾ, ਮੈਂ ਉਹ ਕੱਢ ਲਈ, ਕਹਿੰਦਾ ਉਹਨਾਂ ਕੋਲ ਅਸਲੀ ਦੇ ਹੁੰਦੇ।
ਨਾ, ਏਅਰ ਗਨ ਹੁੰਦੀ ਆ ਉਹ, ਨਾ ਉਹ ਮੰਨ ਲਓ ਐ ਹਰਪ੍ਰੀਤ, ਜਿਹੜੀ ਤਿੱਤਰ ਮਾਰਨੀ ਏਅਰ ਗਨ ਹੁੰਦੀ ਆ ਨਾ, ਜੇ ਨੇੜੇ ਤੋਂ ਮਾਰਾਂਗੇ ਨਾ, ਹਾਂ, ਉਹ ਇਸੇ ਕੰਮ ਵਾਸਤੇ ਆ।
ਮਾਰ ਜਾਣਗੇ।
ਉਹਦਾ ਬਲਾਸਟ ਵੀ ਪੂਰਾ ਹੁੰਦਾ, ਮੰਨ ਲਓ ਖੜਕਾ ਵੀ, ਪੜਾਕਾ ਵੀ ਮਾਰਦੀ ਆ।
ਪੜਾਕਾ ਹੀ ਮਾਰਦੀ ਆ। ਆ ਗਲੀ ਕਰਦੇ ਸੀ ਚੱਕਰ ਦੀ।
ਚੱਲ ਘੱਟ ਤੋਂ ਘੱਟ ਅਗਲੇ ਨੂੰ 2 ਮਿੰਟ ਵਾਸਤੇ
ਵੱਜਦੀ ਆ, ਸੁੰਨ ਕਰਦੀ ਆ ਭਾਈ, ਕੰਮ ਵਾਸਤੇ ਉਹ।
ਯਾਰ ਮੇਰੀ ਗੱਲ ਸੁਣ, ਸਿੱਧਾ ਤਾਂ ਕਿਸੇ ਨੇ ਮਾਰਨਾ ਨਹੀਂ ਹੁੰਦਾ। ਦੇਖ, ਆਪਾਂ ਨੇ ਕਿਹੜਾ ਹਵਾਈ ਫਾਇਰ ਕੱਢਤਾ, ਅਗਲਾ ਉਹ ਹੈਗਾ ਅਗਲਾ ਬੰਦੇ ਕੋਲ ਅਸਲਾ।
ਇਹ ਹੁੰਦਾ।
ਕਹਿੰਦਾ ਤੂੰ ਮੈਨੂੰ ਮਰਵਾ ਦੇਂਗੀ ਨਕਲੀ ਦਾ।
ਹੁਣ ਮੋਸਟਲੀ ਲੋਕ ਨਾ ਵਿਆਹਾਂ ਸ਼ਾਦੀਆਂ, ਜਿਹੜੇ ਮੰਨ ਲਓ ਸਿਆਣੇ ਬੰਦੇ ਨੇ ਨਾ, ਜਦੋਂ ਵਿਆਹ ਸ਼ਾਦੀ ਜਾਂਦੇ ਨੇ ਆਪਣਾ ਆਸਲਾ ਨਾਲ ਲੈ ਕੇ ਜਾਂਦਾ, ਪਰ ਨਾਲ ਨਾਲ ਨਾ ਜਿਹੜੇ ਇੱਕ ਕੱਚੇ ਕਾਰਤੂਸ ਹੁੰਦੇ ਨੇ ਉਹ ਲੈ ਕੇ ਜਾਂਦੇ ਨਾਲ ਲੋਕ, ਵੀ ਖੜਕਾ ਸਿਰਫ ਉਹਨਾਂ ਦਾ ਖੜਕਾ ਹੁੰਦਾ, ਉਹ ਕੱਚੇ ਹੁੰਦੇ ਨੇ ਉਹ।
ਤੇ ਕਹਿੰਦੇ ਦੂਜੇ ਤੀਜੇ ਦਿਨ ਆਪਣੇ ਵੀ ਗੇਟ ਦਾ ਖੜਕਾ ਜਿਹਾ ਹੋਇਆ। ਡੈਡੀ ਯਾਰ ਤਾਇਆ ਤੜਕੇ ਉੱਠ ਕੇ ਪੈੜਾਂ ਦੇ, ਮੈਂ ਰਾਤ ਨੂੰ ਤਾਂ ਤੁਸੀਂ ਉੱਠੇ ਨਾ, ਤੜਕੇ ਪੈੜਾਂ ਦੇਖਣ ਦਾ ਕੀ ਫਾਇਦਾ?
ਪੈੜਾਂ ਦੇਖਣ ਨੂੰ ਕਿਹੜਾ ਉਹ ਕਿਹੜਾ।
ਜੋਨਾ ਕਹਿੰਦਾ ਇਹ ਤਾਂ ਆਪੇ ਤੁਰ ਕੇ ਕਹਿੰਦਾ ਆਪਦੀ ਇਹ ਪੈਰਾਂ ਨੂੰ ਕਹੀ ਜਾਂਦਾ ਨੇ, ਆਹ ਦੇਖ ਬੰਦੇ ਦੇ ਪੈਰ।
ਪਹਿਲਾਂ ਪੈੜਾਂ ਦੇਖਣ ਚ ਤਾਂ ਆਪਣੇ ਨਾ
ਮੇਰਾ ਕੰਮ ਹੋ ਗਿਆ ਜੇ ਮੇਰੇ ਹੈੱਡਫੋਨ ਖੋ ਗਏ ਤੇ ਜਿਵੇਂ ਉਹ ਲੋਕੇਸ਼ਨ ਮੇਰੇ ਫੋਨ ਦੀ ਆਈ, ਆਹ ਵਾਹ ਬੰਦਾ ਤੁਰਿਆ ਜਾ ਰਿਹਾ ਵਾ ਮੇਰੇ ਹੈੱਡਫੋਨ ਲਈ।
ਆਪਦੀ ਇਹ ਪੈਰ ਦਾ ਸੀ।
ਹੋਰ ਉਹ ਬਾਅਦ ਦੇਖਿਆ ਤਾਂ ਉਹਦੇ ਫੋਨ ਦੀ ਲੋਕੇਸ਼ਨ ਹੈ ਤਾਂ।
ਨਾ, ਪੈੜਾਂ ਤਾਂ ਬਾਅਦ ਚ ਦੇਖੋ, ਪਹਿਲਾਂ ਇਹ ਦੇਖ ਲਓ ਵੀ ਕੋਈ ਗਰਿੱਲ ਤਾਂ ਨਹੀਂ,
ਖੜਕਾ ਤਾਂ ਹੋ ਹੀ ਗਿਆ ਬਸ। ਹੁਣ ਡੈਡੀ ਕਹੇਂਗੇ, ਕਹਿੰਦੇ ਟੀਨਾਂ ਜੀਆਂ ਖੜਕਦੀਆਂ ਤੀਆਂ, ਐ ਹੁੰਦਾ ਸੀ ਬਾਹ ਹੁੰਦਾ ਸੀ ਕਿ ਐ ਤਾਂ ਉੱਠ ਕੇ ਨਿਗਾਹ ਮਾਰਦੇ ਨੇ ਉਹ,
ਕੁੱਤੇ ਵੀ ਰੋ ਰਹੇ ਸੀ।
ਕੋਈ ਗਰਿੱਲ ਤਾਂ ਨਹੀਂ ਪੱਟੀ ਹੋਈ, ਇਹ ਦੇਖ ਲਓ।
ਕਿਉਂਕਿ ਐਡਾ ਵੱਡਾ ਵਿਹੜਾ, ਪਤਾ ਨਹੀਂ ਨਾ ਲੱਗਦਾ ਕਦੋਂ ਕੁ ਸੁਸਰੇ 'ਚ ਕੋਈ ਲੁੱਕ ਕੇ ਬਹਿ ਜੇ।
ਪਾਪਾ ਜੀ, ਪਾਪਾ ਜੀ, ਪਾਪਾ ਜੀ, ਜੇ ਕੋਈ ਬੰਦੇ ਦੇ ਗੰਨ 'ਚ ਗੋਲੀ ਨਾ ਹੋਵੇ ਔਰ ਉਹਦੇ ਬਸ ਗੋਲੀ ਇੱਕ ਫਸਦੀ ਹੋਵੇ ਗੰਨ 'ਚ, ਜਦੋਂ ਚਲਾਊਗਾ ਗੋਲੀ ਹੈ ਤੇ ਕਿ ਵਿੱਚੋਂ ਦੀ ਨਿਕਲੀ ਜਾਊਗੀ ਜਦ ਵੀ ਗੋਲੀ, ਹੈ ਨਾ ਪਾਪਾ?
ਹਾਂ ਪੁੱਤ, ਹਾਂ ਹਾਂ,
ਗੰਨ ਕਹਿ ਪਹਿਲਾਂ ਤਾਂ ਗੰਨ, ਫੇਰ ਤੂੰ ਗੱਦ ਗੱਦ ਗਈ ਜਾਣਾ।
ਗੰਨ ਗੰਨ ਗੰਨ।
ਉਹੀ ਤਾਂ ਗੱਲ ਆ।
ਬੰਦਾ ਕਹਿ ਬੰਦਾ।
ਚਲੋ ਠੀਕ ਆ ਜੀ, ਹੁਣ ਆਪਾਂ ਅੱਗੇ ਮਿਲਦੇ ਆ। ਹੁਣ ਅਸੀਂ ਡਰਾਈਵ ਤੇ ਸਾਡਾ ਧਿਆਨ ਆ। ਕਾਕਾ ਜੀ ਕਹਿੰਦਾ ਮੇਰਾ,
ਪਿੰਡ ਪਸੌੜ ਪੰਚਖੰਡ।
ਹਾਂ ਕਹਿੰਦਾ ਮੇਰਾ, ਕਹਿੰਦਾ
ਆ ਕਿਹੜਾ ਪਿੰਡ ਆ?
ਤੂੰ ਪਹਿਲਾਂ ਬੰਦਾ ਕਹਿ।
ਧਿਆਨ ਹਿੱਲੀ ਜਾਂਦਾ। ਸੋ ਠੀਕ ਆ ਜੀ, ਅੱਗੇ ਮਿਲਦੇ ਆ ਹੁਣ। ਹਾਂਜੀ, ਆਪਾਂ ਪਹੁੰਚ ਗਏ ਜੀ ਹੁਣ ਇਸ ਟਾਈਮ
ਰੇਲਵੇ ਸਟੇਸ਼ਨ ਤੇ।
ਰੇਲਵੇ ਸਟੇਸ਼ਨ ਤੇ।
ਨਹੀਂ ਨਹੀਂ, ਮਤਲਬ ਟ੍ਰੇਨ ਲਾ ਮਤਲਬ ਮੈਨੂੰ ਲੱਗਿਆ ਰੇਲਵੇ ਸਟੇਸ਼ਨ ਤੇ।
ਹਾਂ, ਅੱਛਾ,
ਫਾਟਕ।
ਫਾਟਕ ਤੇ ਆ ਨਾ। ਮਤਲਬ ਆਪਾਂ ਜਿੱਥੇ ਜਾਣਾ ਜੀ ਉਹਦੇ ਮੰਨ ਲਓ ਆਪਾਂ ਨੇੜੇ ਹੀ ਪਹੁੰਚ ਗਏ ਬਿਲਕੁਲ। ਆਪਣਾ ਸਫ਼ਰ ਰਹਿ ਗਿਆ
ਯਾਰ ਇਹ ਡੇਰਾ ਨਕੋਦਰ ਰੋਡ ਦੇ ਉੱਪਰ ਹੈ।
ਨਾ, ਸਾਈਡ ਤੇ ਥੋੜਾ ਜਿਹਾ
ਉਰੇ ਉਸੇ ਦੇਖ ਦੇਖੀ ਉੱਪਰੋਂ ਆ ਜਾਂਦੇ ਨੂੰ।
ਨਾ ਜੇ ਜਾ ਕੇ 5 ਮਿੰਟ ਜਾਵਾਂਗੇ ਲਵੀ, ਉੱਥੋਂ ਜ਼ਿਆਦਾ ਦੂਰ ਨਹੀਂ ਹੈਗਾ। ਉਸੇ ਮੰਨ ਲਓ ਉਸੇ ਰੋਡ ਨੂੰ ਜਾਵਾਂਗੇ, ਮਲਸੀ ਰੋਡ ਨੂੰ ਆਪਾਂ, ਉੱਥੋਂ ਨੇੜੇ ਆ ਬਿਲਕੁਲ। ਬਾਕੀ
ਅੱਜ ਅਸੀਂ ਸਾਰਿਆਂ ਦੇ ਪਿੰਡਾਂ ਵਿੱਚ ਦੀ ਲੰਘੇ ਹਾਂ, ਜਿੰਨੇ ਵੀ ਸਾਨੂੰ ਫੋਨ ਕਰਦੇ ਨੇ, ਬਾਹਰ ਗਏ ਹੋਏ ਨੇ ਹਨਾ, ਜਿਵੇਂ ਹਰਮਨ ਵੀਰਾ ਅਮਰੀਕਾ ਰਹਿੰਦੇ ਨੇ, ਉਹ ਉਹਨਾਂ ਦਾ ਪਿੰਡ ਸਾਹਨੇਵਾਲ, ਅੱਜ ਉਹਨਾਂ ਦੇ ਪਿੰਡ ਦੀ ਹਵਾ ਵਿੱਚ ਦੀ ਆਇਆ ਸੀ।
ਹਾਂ
ਅਸੀਂ ਅੱਜ ਗਏ ਆ ਭਾਈ ਕਪੂਰਥਲੇ ਸਾਈਡ ਤੇ, ਇੱਧਰ ਜਲੰਧਰ ਏਰੀਆ, ਉਧਰ ਨੂੰ ਗਏ ਆ ਅੱਜ ਅਸੀਂ।
ਹਾਂ।
ਜਲੰਧਰ, ਕਪੂਰਥਲਾ,
ਤੇ ਹੋਰ
ਮਜ਼ਾ ਆਉਂਦਾ।
ਨਕੋਦਰ,
ਡੈਡੀ ਹਜੇ ਬਤਾਉਣਾ ਨਹੀਂ।
ਲੁਧਿਆਣਾ ਸਮਰਾਲਾ, ਬਾਪੂ ਜੀ ਦਾ ਪਿੰਡ ਮੱਲ ਸਿੰਘ ਮਾਨ ਦਾ, ਉਹਨਾਂ ਦੀ ਹਵਾ ਵਿੱਚ ਦੀ ਵੀ ਅਸੀਂ ਖਹਿੰਦੇ ਹੋਏ ਆ।
ਲੁਧਿਆਣਾ, ਸਮਰਾਲਾ।
ਹਾਂ, ਸਾਰੀਆਂ ਹਵਾ ਨਾਲ ਲੈ ਕੇ ਜਾਵਾਂਗੇ ਗੱਡੀ 'ਚ ਬੰਦ ਕਰਕੇ ਅਸੀਂ ਪਿੰਡ।
ਕੀ ਹੈ
ਹਾਂਜੀ, ਫਿਰ ਕੋਈ ਇਹ ਨਾ ਕਿ ਉਹ ਵੀ ਸਾਡੀ ਜਗ੍ਹਾ ਛੱਡਤੀ। ਅੱਜ ਸਾਰਿਆਂ ਦੀ ਹਵਾ ਨੂੰ ਅਸੀਂ ਆਪਣੇ ਅੰਦਰ ਸਮਾ ਕੇ ਉੱਭਿਆ ਚ ਛੱਡਤਾ।
ਹੁਣ ਮੂਹਰੇ ਲੱਗ ਗਿਆ ਜੀ ਫਾਟਕ, ਟ੍ਰੇਨ ਲੰਘੂ, ਗੱਡੀ ਵਾਲੀ ਗੱਡੀ।
ਅਸੀਂ ਜਿਹੜੇ ਟ੍ਰੇਨ 'ਚ
ਉਹਦੇ ਕੋਲ ਖੜ ਗਿਆ ਸੀ ਇੱਥੇ।
ਜਿਵੇਂ ਕਹਿੰਦੇ ਨੇ ਬੰਦ ਪਿਆ ਦਰਵਾਜ਼ਾ ਕੋਟਕ ਫਾਟਕ ਪੂਰੇ ਦਾ,
ਜਾ ਰਹੇ ਨੇ ਉਹਨਾਂ ਦੀ ਵੀ ਹਵਾ ਲੈ ਜਾਂਗੇ।
ਉਹ ਆ ਗਈ ਟ੍ਰੇਨ, ਦਿਖਾ ਦਿਖਾ ਦਿਖਾ।
ਤੇ ਹੁਣ ਅਸੀਂ ਕਹਾਂਗੇ ਬੰਦ ਪਿਆ ਦਰਵਾਜ਼ਾ ਫਾਟਕ ਨਕੋਦਰ ਦਾ।
ਫਾਟਕ ਨਕੋਦਰ ਦਾ। ਛੋਟੀ ਹੈ ਤਾਂ ਨਾ।
ਕਾਲੀ ਹੈ।
ਕਿੱਡੀ ਕਾ ਵੱਡੀ ਨਾ ਆ ਛੋਟੀ ਆ।
ਇਹਨਾਂ ਨਿੱਕੀ ਦੀ ਜਮੀ। ਹੋਰ ਜਾ ਯਾਰ, ਅਸੀਂ ਉਹਦੇ ਫੀਲਿੰਗ ਐਡੀ ਬੜੀ ਲਈ ਅਸੀਂ ਤੇ ਕਦੇ ਟ੍ਰੇਨ ਛੋਟੀ ਤੇ।
2, 3, 4। ਇਹ ਤਾਂ 6 ਡੱਬਿਆਂ ਵਾਲੀ ਹੈ ਦੀ।
ਹੋਰ ਆ ਮੈਨੂੰ ਹੋਰ ਆ ਉੱਕ ਨਾ ਚੱਕਦਾ ਨਾ।
ਹੁਣ ਜਾ।
ਇਹ ਫਰਾਰੀ ਆ ਬਈ ਫਿਰ ਇਹ।
ਆ ਹੋ ਗਿਆ ਜੀ ਹੋਰ ਆ। ਉਹਨਾਂ ਟਾਈਮ ਹੁੰਦਾ ਜਦੋਂ ਲੰਘ ਗਈ।
ਮੈਂ ਨਾ ਇਸ ਏਰੀਏ ਚ ਆ ਰਿਹਾ ਹੁਣ ਘੱਟੋ ਘੱਟ 2020 ਤੋਂ ਬਾਅਦ।
ਉਹਦਾ ਹਜਾ
ਇਹ ਮੇਰਾ ਬਹੁਤ ਗਾਇਆ ਹੋਇਆ ਏਰੀਆ ਇਹ, ਨਕੋਦਰ, ਨੂਰ ਮਹਿਲ, ਜਲੰਧਰ, ਲੁਧਿਆਣਾ, ਸਾਰਾ ਏਰੀਆ ਪੈਰੀ ਲੱਗਿਆ ਪਿਆ।
ਨਾ ਬਾਬੇ ਕਹਿੰਦਾ ਮਤਲਬ ਹੋ ਗਿਆ ਜੀ ਹੋਰ
ਕੰਮ ਬਾਬੇ ਕਾਲੇ ਕਿਵੇਂ ਕੰਮ?
ਪਾਪਾ ਨੂੰ ਸਾਰਾ ਪਤਾ ਆ, ਦਿੱਲੀ ਦਾ ਚੱਕਾ ਚੱਕਾ ਜਾਮ ਪਤਾ ਪਾਪਾ ਨੂੰ।
ਓਏ ਚੱਕਾ ਚੱਕਾ ਜਾਮ ਨਹੀਂ ਹੁੰਦਾ,
ਦਿੱਲੀ ਹੈਗੀ ਇਹ ਪੁੱਠੀ
ਬੱਚਾ ਬੱਚਾ
ਬੱਚਾ
ਆਈ।
ਚੱਪਾ ਚੱਪਾ ਕਹਿੰਦੇ ਨੇ, ਚੱਕਾ ਚੱਕਾ ਜਾਮ ਪਤਾ ਕਹਿੰਦਾ।
ਇਹ ਤਾਂ ਪੁੱਠੀ ਮਾਰਦਾ।
ਆ ਗਿਆ
ਡੈਡੀ ਵਾਲਾ ਕੰਮ ਆ ਇਹਦਾ ਵੀ।
ਪੁਲਿਸ ਆ ਗਈ ਸਾਹਿਬ, ਪੁਲਿਸ ਆ ਗਈ।
ਖੁੱਲ ਗਿਆ ਵੜ, ਖੁੱਲ ਗਿਆ ਵੜ, ਖੁੱਲ ਗਿਆ, ਖੁੱਲ ਗਿਆ ਵੜ, ਖੁੱਲ ਗਿਆ।
ਖਿੱਚ ਕੇ ਬਹਿ ਜਾ ਸਾਹਿਬ।
ਹਾਂ, ਪੁਲਿਸ ਆ ਗਈ ਪਿੱਛੇ।
ਹੈਲੋ ਅੰਕਲ ਜੀ, ਕਿਵੇਂ ਹੋ?
ਇਹ ਕਿਵੇਂ ਦੇਖੀ ਕਿਵੇਂ ਹਿਲਾਈ ਜਾਂਦੇ ਨੇ, ਥੱਲੇ ਨਹੀਂ ਲਾਉਂਦੇ ਕਿਤੇ ਨੂੰ।
ਨਹੀਂ ਆਇਆ ਜਾਂਦਾ।
ਪਹਿਲਾਂ ਰੋਡ ਬਹੁਤ ਖਰਾਬ ਸੀ ਇਹ, ਹੁਣ ਤਾਂ ਰੋਡ ਮਲਾਈ ਵਰਗਾ ਕਰਿਆ ਪਿਆ।
ਹੁਣ ਕਿੰਨਾ ਕੁ ਰਹਿ ਗਿਆ ਉਧਰੋਂ?
ਪਰ ਜ਼ੋਰ ਮਾਰ ਕੇ 10 ਕਿਲੋਮੀਟਰ ਹੈਗਾ ਨਕੋਦਰ ਤਾਂ।
10 ਪਿਆ ਜੀ ਪਿਆ।
ਹਾਂ ਲੈ
ਸਭ ਤੋਂ ਵੱਡੀ ਗੱਲ ਇਹ ਆ, ਇੱਧਰ ਬਹੁਤ ਜ਼ਿਆਦਾ ਕੋਠੀਆਂ ਨੇ।
ਕੋਠੀਆਂ ਉਹ ਸਾਹਮਣੇ ਆ ਗਈ, ਦੇਖ ਲੈ।
ਉਹ ਸਾਹਮਣੇ ਦੇਖ ਲਓ ਤੁਸੀਂ,
ਇਹ
ਅਸੀਂ ਨੇ
ਸਾਹਮਣੇ ਹੀ ਕੋਠੀ ਦਾ ਗੱਡੀ।
ਆਹ ਦੇਖੋ,
ਤਾਂ ਆਪਣੀਆਂ ਕੋਠੀਆਂ ਵੀ ਚੋਇਸ ਕਰਨੀ ਆ।
ਖੜ ਜਾ, ਖੜ ਜਾ,
ਆਹ ਦੇਖੋ, ਆਹ ਦੇਖ ਕਿਹੜੀ ਡਬਲ ਦੋ।
ਸਾਹਮਣੇ ਹੀ ਕੋਠੀ ਦਾ ਗੱਡੀ ਆ। ਮੈਂ ਐ ਵੀ ਦਿਖਾਵਾਂਗਾ ਜਿੰਦਾ ਲੱਗੇ ਪਿਆ ਮਤਲਬ ਪਹਿਲੀ ਹੋਣੇ ਦੇਖੀਏ ਵੀ ਬਾਹਰ ਗਏ ਹੋਣਗੇ ਬੰਦੇ, ਪਤਾ ਲੱਗ ਜੀ ਆਪਾਂ ਨੂੰ, ਪਤਾ ਲੱਗ ਜੀ ਮੂਹਰੇ ਜਿੰਦਾ ਲੱਗਿਆ ਕਹਿੰਦਾ ਖੁੱਲਾ।
ਹਾਂ, ਬੇਲੀਆਂ ਨੇ ਜਿਸ ਤੱਕ। ਹਾਂ, ਹੌਲੀ ਚੱਲੀ ਬਸ, ਦੇਖਾਂ ਆਪਾਂ ਦੇਖਾਂਗੇ। 100% ਲੌਕ ਹੀ ਹੋਊਗਾ ਕੋਠੀ ਨੂੰ ਜਿੱਥੇ ਤੱਕ ਮੇਰਾ ਆਈਡੀਆ। ਲੌਕ ਹੀ ਹੈ ਪੱਕਾ ਜਿੱਥੇ ਤੱਕ ਮੇਰਾ ਆਈਡੀਆ ਨਾ।
ਔਰ ਹੋਰ ਆ, ਔਰ
ਕਿੱਥੇ ਲੱਗਿਆ ਹੋਇਆ?
ਉਹ ਤਾਂ ਨਹੀਂ ਅੰਦਰ ਕਿਉਂ ਤਾਂ ਦੇਖੋ
ਕੁਛ ਵੀ ਨਹੀਂ ਹੈਗਾ, ਬੰਦੇ ਪਈਆਂ।
ਨਾ ਕੂਲਰ ਨਹੀਂ ਹੈ, ਨਾ ਕੁਛ ਨਹੀਂ, ਤੇੜਾ ਪੈ ਜਾਲੇ ਲੱਗੇ ਪਏ ਨੇ।
ਐ ਨਹੀਂ ਅੰਦਰ। ਇੱਧਰ ਆ ਦੇਖੋ ਉਧਰ
ਉਹ ਦੇਖੋ ਕਿੰਨੀ ਸੋਹਣੀ, ਦੇਖੀ ਉਹ ਢਲਾਣ ਉੱਪਰ ਕਰੀ ਹੋਈ ਆ ਓਏ ਗੱਡੀ ਉੱਪਰ ਜਾਣ ਨੂੰ। ਆਹ ਸਾਹਮਣੇ ਹੀ ਕੋਠੀ ਤੇ ਬਾਈਕ ਤੇ।
ਹਾਂ।
ਇਹ ਤਾਂ ਹੈਗੇ ਨੇ, ਇਹਨਾਂ ਦਾ ਕੰਮ ਚੱਲ ਰਿਹਾ, ਮਿਸਤਰੀ ਲੱਗ ਰਹੇ ਨੇ, ਇਸ ਕਰਕੇ ਇਹ ਆਪਾਂ ਨੂੰ ਮਿਲਦੀ ਨਹੀਂ ਹੈਗੀ।
ਆ ਦੇਖੋ।
ਇੱਧਰ ਦੇਖੋ, ਇੱਧਰ ਆਹ ਦੇਖੋ ਕਿਹੜੇ ਨੇ ਲੈਣੀ ਆ।
ਆਹ ਦੇਖ।
ਆਹ ਦੇ ਉਹ ਗੱਡੀ ਉੱਪਰ ਖੜਿਆ ਫੋਰਚੂਨਰ ਬੰਦੇ ਦੀ।
ਹਾਂ
ਆਈ ਚ ਵੀ ਹੈਗਾ।
ਉਹ ਫੋਰਚੂਨਰ ਉੱਪਰ ਖੜੀ ਦੇਖ।
ਹਾਂ,
ਬਾਹਰ ਗਏ ਹੋਣਗੇ ਨਾ।
ਨਾ ਇਹ ਤਾਂ ਹੈਗੇ ਨੇ ਬੰਦਾ, ਟਰੈਕਟਰ ਟਰੂਕਟਰ ਖੜੇ ਨੇ। ਉਹ ਦੇਖ ਕਿੰਨਾ ਦਾ
ਪਤਾ ਨਾ ਫਾਰਮ ਆ।
ਕਿੰਨਾ ਜਗਾੜ ਆ ਇਹਨਾਂ ਦੇ ਤਾਂ।
ਸੰਦ ਫਾਰਮ ਆ ਤਗੜਾ ਤਾਂ ਕੋਈ ਟਰੈਕਟਰ ਟਾਲੇ ਦੇ ਕਿੰਨੀਆਂ ਨੇ।
ਓਏ ਹੋਏ, ਤਿੰਨ ਚਾਰ ਟਰਾਲੀ।
ਇਹ ਜੀ ਤਾਂ ਫਰੈਂਕਲਿਨ ਤੇ
ਆਹ ਦੇਖ ਇੱਧਰ ਫਿਰ ਅੱਗੇ
ਹਾਂ,
ਇਹ ਜੀ
ਇਹ ਕੋਠੀ ਆ ਕਿ ਪੈਲਸ ਆ ਇਹ?
ਕੋਠੀ ਆ ਕੇ ਪੈਲਸ ਹੈ,
ਇਹ ਤਾਂ ਪੈਲਸ ਲੱਗਦਾ।
ਵੱਡੀਆਂ ਵੱਡੀਆਂ ਟਰਾਲੀਆਂ ਖੜੀਆਂ ਨੇ, ਉਹ TSB ਤਾਰਾ।
ਪੈਲਸ ਆ।
ਹਾਂ, ਇਹ ਇੱਧਰ ਮਸ਼ਹੂਰ ਆ ਤਾਰਾ ਸਿੰਘ ਬਿਲਗਾ। ਤਾਰਾ ਸਿੰਘ ਬਿਲਗਾ ਤੇ ਇੱਕ ਹੋਰ ਨਾਮ, ਇੱਕ ਦੋ ਨੇ ਇੱਥੇ ਬਿਲਗੇ ਮਸ਼ਹੂਰ ਆ, ਤਾਰਾ ਸਿੰਘ ਆ, ਇੱਕ ਇੱਕ ਹੋਰ ਆ।
ਇੱਕ ਹੋਊਗਾ ਚੰਦ ਸਿੰਘ ਮਿਲਦਾ।
ਉਹ ਨਹੀਂ, ਉਹ ਚੰਦ ਚੰਦ ਸਿੰਘ ਨਹੀਂ ਹੈਗਾ। TSB ਇੱਕ।
ਤਾਰੇ ਤੇ ਤੱਕ ਨਹੀਂ ਬੱਤੀ ਮਿਲਦੀ ਆ। ਪਾਪਾ ਇਹਨੇ ਬੋਲਿਆ ਹੈ ਤਾਰੇ ਤੇ ਦੀ ਬੱਤੀ ਮਿਲਦੀ ਆ ਹੁੰਦਾ।
ਵਧੀਆ ਲੈਂਡਲੋਰਡ।
ਆਪਾਂ ਤਾਂ ਬਈ ਇਹੀ ਕੰਮ ਕਰਾਂਗੇ, ਬਾਹਰ ਤਾਂ ਆਪਾਂ ਨੇ ਜਾਣਾ ਨਹੀਂ। ਦੇਖ, ਜਿਹੜੇ ਲੋਕ ਕੋਠੀਆਂ ਖਾਲੀਆਂ ਹੋਣਗੀਆਂ, ਆਪਾਂ ਦੱਬਿਆ ਕਰਾਂਗੇ ਬਸ।
ਅਸੀਂ ਨਿਗਾਹ ਮਾਰ ਕੇ ਇੱਧਰ ਆਪਦੀਆਂ ਪਸੰਦ ਕਰਦੇ ਵੀ ਕਿਹੜੀਆਂ ਕਿਹੜੀਆਂ ਸਾਨੂੰ ਕੋਠੀਆਂ ਚਾਹੀਦੀਆਂ ਨੇ।
ਆ ਉਹ ਦੇਖੋ, ਖੇਤ ਚ ਦੇਖ ਇੱਕ ਕੋਠੀ ਉਧਰ।
ਅਸੀਂ ਨੇ ਆ ਕੇ ਇੱਕ ਇੱਕ ਮੱਲ ਲੈਣੀ ਆ ਬਸ।
ਉਹ ਦੇਖ, ਕੋਠੀ ਬਣੀ ਹੋਈ ਖੇਤ 'ਚ।
ਸਾਡੇ ਰਿਸ਼ਤੇਦਾਰ ਵੀ ਨੇ ਬਈ ਇੱਧਰ।
ਅਸੀਂ ਤਾਂ
ਸਾਡੀਆਂ ਰਿਸ਼ਤੇਦਾਰੀਆਂ ਹੈਗੀਆਂ ਨੇ ਇੱਧਰ, ਤੇ ਚਲੋ ਜੇ ਅਸੀਂ ਵੀ ਇੱਧਰ ਆ ਜਾਂਗੇ ਤਾਂ ਵੀ ਕੋਈ ਚੱਕਰ ਨਹੀਂ ਹੈਗਾ।
ਹਾਂ, ਨਾ ਕੋਈ ਫਰਕ ਨਹੀਂ ਪੈਂਦਾ ਇਸ ਚੀਜ਼ ਨਾਲ।
ਸਾਡੇ ਰਿਸ਼ਤੇਦਾਰ ਬਥੇਰੇ ਆਉਣਾ ਹੋਏ।
ਹਾਂਜੀ, ਸਾਨੂੰ ਏਰੀਆ ਪਸੰਦ ਆ ਗਿਆ।
ਮੀਰਾਪੁਰ।
ਅਪਨ ਕੋ ਵੀ।
ਬਣੀ ਬਣਾਈ ਐਡੀ ਵੱਡੀ ਕੋਠੀ ਮਿਲ ਜੇ, ਉਹਦੇ ਵਰਗੀ ਤਾਂ ਆਰਾਮਦਾਰੀ ਨਹੀਂ ਹੈਗੀ।
ਹੋਰ ਹੁਣ ਹੋਰ ਬੰਦਾ ਕੀ ਚ ਪਾਲਦਾ।
ਅਹੀ ਜੀ ਤਾਂ ਆਪਾਂ ਤੋਂ ਬਣਨੀ ਵੀ ਨਹੀਂ।
ਅਸੀਂ ਕੇਅਰ ਕਰਾਂਗੇ ਕਦੇ ਪੂਰੀ ਕੋਠੀ ਦੀ, ਇਹੋ ਜਿਹੀ ਗੱਲ ਨਹੀਂ ਕਦੇ।
ਸਾਂਭ ਕੇ ਰੱਖਾਂਗੇ, ਜਦੋਂ ਆਇਆ ਕਰੋਗੇ ਤੁਹਾਨੂੰ ਵੀ ਸਾਂਭਿਆ
ਆਹ ਦੇਖ ਇੱਧਰ, ਇੱਧਰ ਦੇਖੋ, ਉਹ ਦੇਖੋ,
ਆਹ ਦੇਖੋ, ਤਿੰਨ ਚਾਰ ਇਕੱਠੀਆਂ, ਚਾਰ ਨੇ ਇਕੱਠੀਆਂ।
ਕਰਾਂਗੇ ਅਸੀਂ।
ਉਹ ਦੇਖੋ, ਐਨ ਪੂਰੀਆਂ ਸਿਰੇ ਦੀਆਂ ਕੋਠੀਆਂ ਬਣੀਆਂ ਹੋਈਆਂ ਨਾਲੇ।
ਉਹ ਦੇਖੋ ਦੇਖੋ,
ਦੇਖੋ ਤਾਂ
ਆਪਾਂ ਨਕੋਦਰ ਦੇ ਲਵੀ ਪਹੁੰਚ ਗਏ ਹੁਣ ਮੈਨੂੰ ਲੱਗਦਾ।
ਕਦੋਂ ਪਹੁੰਚਾਂਗੇ?
ਬਸ ਪਹੁੰਚਣ ਵਾਲੇ ਪੁੱਤ ਆਪਾਂ।
ਆਹ ਦੇਖੋ, ਦੇਖੀ ਕਿੱਡੀ ਵੱਡੀ ਗੋਲ ਗੋਲ ਜਿਵੇਂ।
ਹਾਂਜੀ, ਤੇ ਹੁਣ ਅਸੀਂ ਪਹੁੰਚ ਗਏ ਹਾਂ ਲੁਧਿਆਣੇ। ਤੇ ਚਲੋ ਐਂ ਗੱਲਾਂ ਬਾਤਾਂ ਕਰਦੇ ਹਨਾ, ਸਫ਼ਰ ਆ ਜਿਹੜਾ ਆਪਣਾ ਲੰਘ ਜਾਂਦਾ ਤੇ ਨਾਲੇ ਵਧੀਆ ਟਾਈਮ ਪਾਸ ਹੋ ਜਾਂਦਾ, ਹੱਸ ਖੇਡ ਲੈਂਦੇ ਹਾਂ। ਦੂਰ ਦਾ ਸਫ਼ਰ ਕੱਢਣਾ ਬਹੁਤ ਔਖਾ ਹੋ ਜਾਂਦਾ ਹੈ ਨਾ। ਅਸੀਂ ਕਦੇ ਇੰਨੀ ਦੂਰ ਆਏ ਨਹੀਂ ਹੈਗੇ, ਜ਼ਿਆਦਾਤਰ ਬੱਚਿਆਂ ਨਾਲ ਕੁਛ ਜ਼ਿਆਦਾ ਔਖਾ ਹੋ ਜਾਂਦਾ। ਇੱਧਰ ਜਿਹੜੀਆਂ ਮੂਰਤੀਆਂ ਨੇ ਬਹੁਤ ਜ਼ਿਆਦਾ ਵੱਡੀਆਂ ਵੱਡੀਆਂ ਨੇ, ਜਿਵੇਂ ਤੁਸੀਂ ਦੇਖ ਹੀ ਰਹੇ ਹੋ ਸ਼ਿਵ ਸ਼ੰਕਰ ਦੀ ਮੂਰਤੀ, ਭੋਲੇਨਾਥ ਦੀ ਹੈ ਨਾ, ਜਾਂ ਹੋਰ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਬਹੁਤ ਵਧੀਆ ਕਲਾਕਾਰੀਆਂ ਕਰੀਆਂ ਨੇ, ਬਹੁਤ ਵੱਡੀਆਂ ਵੱਡੀਆਂ ਬਣਾਈਆਂ ਹੋਈਆਂ ਨੇ, ਬਹੁਤ ਵਧੀਆ ਲੱਗਦੀਆਂ ਨੇ ਇਹ ਜਿਹੀਆਂ ਚੀਜ਼ਾਂ ਦੇਖਣ ਨੂੰ। ਤੇ ਹੁਣ ਆਪਾਂ ਆਪਣੀ ਖਾਸ ਜਗ੍ਹਾ 'ਤੇ ਪਹੁੰਚਣ ਵਾਲੇ ਹਾਂ ਤੇ ਤੁਹਾਨੂੰ ਮਿਲਾਵਾਂਗੇ ਉਹਨਾਂ ਦੇ ਨਾਲ।
ਤੇ ਅਸੀਂ ਜਿਹੜਾ ਖਾਸ ਗੱਲ ਕਰ ਰਹੇ ਸੀ, ਦੀਦੀ ਨੂੰ ਮਿਲਣ ਆਇਆ ਸੀ ਸਪੈਸ਼ਲ। ਤੇ ਇਹ ਦੀਦੀ ਯੂਕੇ ਤੋਂ ਆਏ ਸੀ, ਇਹ ਸਾਨੂੰ ਮਿਲਣ ਆਏ। ਉਸ ਦਿਨ ਅਸੀਂ ਘਰ ਨਹੀਂ ਸੀ ਤੇ ਅੱਜ ਅਸੀਂ ਦੀਦੀ ਨੂੰ ਸਪੈਸ਼ਲ ਮਿਲਣ ਆਏ ਆ।
ਸੁਖਮਨ ਹੋਇਆ ਪੁੱਤ, ਉਰੇ ਤਾਂ ਆ ਜਾ, ਆਇਆ ਆ
ਜਸਨੀਤ, ਤੂੰ ਤਾਂ ਬਹੁਤ ਸੰਗਦੀ ਆ।
ਆ ਜਾ ਸੁਖਮਨ।
ਦੋਨੇ ਆ ਜਾਓ, ਦੋਨੇ।
ਬਹੁਤ ਸੰਗਦੀ ਹੈ। ਉਹ ਤਾਂ ਬੜੇ ਡਾਂਸ ਕਰਦੇ ਹੁੰਦੇ ਆ, ਹੁਣ ਇੰਨਾ ਸੰਗਦੀ ਆ।
ਇਹ ਤਾਂ ਆਈ ਆ।
ਸਾਹਿਬ, ਦੋਨੇ ਵੀਰੋਂ ਲੈ ਕੇ ਆਵੇ ਸੁਖਮਨ ਕੇ ਉਹਨੂੰ।
ਆ ਜਾਓ।
ਨਹੀਂ ਲੈ ਉਹ ਇੱਕ ਮੈਂ ਉਹਦੇ ਮਾਮੇ ਦਾ ਮੁੰਡਾ ਨਾ, ਉਹਦੇ ਨਾਲ ਏਦਾਂ ਕਰਦਾ
ਜਦੋਂ ਵੱਡਾ ਹੋ ਗਿਆ ਨਾ, ਫਿਰ ਦੇਖਿਆ ਕਰੇਗਾ।
ਉਹ ਉਹਨੂੰ ਦੱਸਦਾ ਤਰੀਕੇ, ਏਦਾਂ ਏਦਾਂ ਕਰ। ਇਹ ਮੇਰੀ ਭਰਜਾਈ ਆ।
ਅੱਛਾ।
ਭਰਾ ਬਾਹਰ ਆ।
ਦੂਜਾ ਮੁੰਡਾ ਕਮਾਉਂਦੇ ਆ ਜੀ।
ਹਾਂਜੀ, ਉਹ ਇੱਕ ਗਵਾਂਢੀ ਆ।
ਅੱਛਾ, ਇੱਕ ਤੁਹਾਡਾ ਭਤੀਜਾ, ਠੀਕ।
ਅਰੇ ਆ ਪੁੱਤ, ਉਰੇ ਦਾ ਸਮਾਉਣਾ।
ਇੱਕ ਕਮਾਲ।
ਦੋਨੇ ਆ ਗਏ, ਦੋਨੇ ਆ ਗਏ, ਦੋਨੇ ਆਓ, ਦੋਨੇ ਆ ਜਾਓ, ਦੋਨੇ ਆ ਜਾਓ, ਦੋਨੇ,
ਉਹ ਦੇਖਿਆ, ਉਹਨੂੰ ਇਸ਼ਾਰੇ ਕਰਦਾ ਰਹਿਣ ਦੇ, ਉਹ ਕਿਹੜਾ ਖਰਾਬ ਆ। ਸਭ ਮੈਂ ਨਾ ਜਾ।
ਆ ਇੱਕ ਮਿੰਟ ਵਾਸਤੇ ਆ ਯਾਰ ਦੋਨੇ।
ਦੋਨੇ ਆ ਜਾਓ।
ਉਹ ਲੈਣ ਆਉਂਦਾ ਤੈਨੂੰ।
ਦੇਖੀ, ਜਦੋਂ ਨਾ ਵੱਡਾ ਹੋ ਗਿਆ ਪੁੱਤ, ਦੇਖੀ ਜਦੋਂ ਵੱਡਾ ਹੋ ਗਿਆ ਨਾ ਸੁਖਮਨ, ਫਿਰ ਦੇਖਿਆ ਕਰੇਗਾ, ਫਿਰ ਤੂੰ ਕਹੇ ਮੈਂ ਐਵੇਂ ਦਾ ਹੁੰਦਾ ਸੀ।
ਹੋਰ ਹੁਣ ਆਪਾਂ ਜੁੱਤੀ ਜਾਂਦੇ ਨੇ ਤਾਂ।
ਹਨਾ।
ਹਾਂਜੀ, ਅਸੀਂ ਦੀਦੀ ਨੂੰ ਮਿਲ ਆਏ ਸੀ, ਹੈ ਨਾ। ਬਹੁਤ ਵਧੀਆ ਨੇਚਰ ਆ, ਸਾਰੀ ਫੈਮਿਲੀ ਦੀ ਇਹ ਨੇਚਰ ਬਹੁਤ ਜ਼ਿਆਦਾ ਵਧੀਆ ਅਤੇ ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਜਾ ਕੇ। ਉਹਨਾਂ ਨੇ ਬਹੁਤ ਸੇਵਾ ਕਰੀ ਸਾਡੀ, ਹੈ ਨਾ, ਗਿਆਂ ਦੀ, ਅਤੇ ਵਧੀਆ ਖਾਣਾ ਪਾਣੀ ਸਾਨੂੰ ਕਰਿਆ ਉਹਨਾਂ ਨੇ। ਅਸੀਂ ਘੰਟਾ ਡੇਢ ਘੰਟਾ ਰੁਕੇ ਉਹਨਾਂ ਦੇ ਕੋਲ, ਫਿਰ ਬੱਚਿਆਂ ਨੂੰ ਅੱਗੇ ਵੀ ਲੈ ਕੇ ਜਾਣਾ ਸੀ ਘੁਮਾਉਣ ਵਾਸਤੇ, ਹੈ ਨਾ। ਇੰਨਾ ਟਾਈਮ ਨਹੀਂ ਸੀ, ਫਿਰ ਦੂਰ ਦਾ ਸਫ਼ਰ ਸੀ, ਵਾਪਸ ਵੀ ਮੁੜਨਾ ਸੀ ਅਸੀਂ ਨੇ ਸ਼ਾਮ ਨੂੰ, ਤਾਂ ਕਰਕੇ ਅਸੀਂ ਥੋੜ੍ਹਾ ਟਾਈਮ ਹੀ ਰੁਕੇ ਉਹਨਾਂ ਕੋਲ। ਅਤੇ ਉਹ ਵੀ ਵਿਚਾਰੇ, ਹੈ ਨਾ, ਸਾਨੂੰ ਮਿਲਣ ਐਡੀ ਦੂਰੋਂ ਆਏ, ਪਰ ਉਹ ਰਸਤੇ 'ਚੋਂ ਹੀ ਮੁੜ ਗਏ ਸੀ ਸਾਨੂੰ ਉਹਦੇ ਮਿਲਣ ਆਏ। ਤਾਂ ਕਰਕੇ ਫਿਰ ਅਸੀਂ ਉਹਨਾਂ ਨੂੰ ਸਪੈਸ਼ਲ ਮਿਲਣ ਗਏ। ਜਦੋਂ, ਹੈ ਨਾ, ਕੋਈ ਆਪਣੇ ਵਾਸਤੇ ਇੰਨਾ ਕਰੇ ਤਾਂ ਆਪਣਾ ਵੀ ਫਰਜ਼ ਬਣਦਾ ਕਿ ਆਪਾਂ ਵੀ ਉਹਨਾਂ ਵਾਸਤੇ ਕੁਛ ਕਰੀਏ, ਹੈ ਨਾ। ਅਤੇ ਅਸੀਂ ਨੇ ਆਖਿਆ ਵੀ ਚਲੋ ਜਾਣਾ ਤਾਂ ਹੈਗਾ ਸਾਇੰਸ ਸਿਟੀ ਵੀ, ਨਾਲੇ ਆਪਾਂ ਦੀਦੀ ਨੂੰ ਮਿਲ ਆਵਾਂਗੇ ਅਤੇ ਨਾਲੇ ਤੁਹਾਨੂੰ ਸਾਰਿਆਂ ਨੂੰ ਮਿਲਾਵਾਂਗੇ, ਹੈ ਨਾ। ਵੀ ਅੱਜ ਕੱਲ੍ਹ ਦੇ ਟਾਈਮ ਵਿੱਚ ਕੋਈ ਕਿਸੇ ਬਾਰੇ ਨਹੀਂ ਕਰਦਾ ਹੈਗਾ, ਪਰ ਫੇਰ ਵੀ, ਹੈ ਨਾ, ਉਹਨਾਂ ਦਾ ਪਿਆਰ ਆ ਜਿਹੜਾ ਉਹਨਾਂ ਨੇ ਸਾਡੇ ਵਾਸਤੇ, ਸਾਡੇ ਬੱਚਿਆਂ ਵਾਸਤੇ ਇੰਨਾ ਕਰਿਆ, ਹੈ ਨਾ। ਅਤੇ ਫਿਰ ਮੈਨੂੰ ਵੀ ਲੱਗਿਆ ਕਿ ਵਜ਼ਨ ਜਿਹਾ ਹੋ ਜਾਂਦਾ, ਹੈ ਨਾ, ਵੀ ਆਪਾਂ ਕਿਸੇ ਤੋਂ ਲੈ ਕੇ ਰੱਖ ਲਈਏ ਤਾਂ ਵੀ ਉਹ ਵੀ ਗਾਹਾਂ ਜਾਣਗੇ, ਉਹਨਾਂ ਦੇ ਹੀ ਬੱਚੇ ਨੇ, ਹੈ ਨਾ, ਜਾਂ ਫੈਮਿਲੀ ਆ, ਵੀ ਉਹ ਵੀ, ਹੈ ਨਾ, ਕਹਿਣਗੇ ਵੀ ਤੁਸੀਂ ਤਾਂ ਲੈ ਕੇ ਗਏ ਸੀ ਉਹਨਾਂ ਵੱਲ, ਵੀ ਉਹਨਾਂ ਨੇ ਤੁਹਾਨੂੰ ਕੀ ਦਿੱਤਾ। ਤਾਂ ਜ਼ਿਆਦਾ ਨਹੀਂ, ਜਿੰਨਾ ਕੁ ਵੀ ਹੋ ਸਕਦਾ ਆਪਾਂ ਆਪਣੇ ਵੱਲੋਂ ਆਪਣਾ ਫਰਜ਼ ਨਿਭਾਵੋ, ਹੈ ਨਾ, ਪਿੱਛੇ ਨਾ ਹਟੋ ਕਿਸੇ ਤੋਂ ਵੀ। ਜੇ ਆਪਾਂ ਜ਼ਿਆਦਾ ਨਹੀਂ ਕਰ ਸਕਦੇ ਤਾਂ ਥੋੜ੍ਹਾ ਜਿਹਾ ਤਾਂ ਕਰੋ ਅਗਲੇ ਵਾਸਤੇ, ਹੈ ਨਾ। ਅਤੇ ਬਹੁਤ ਵਧੀਆ ਲੱਗਿਆ ਸਾਰਿਆਂ ਨਾਲ। ਉਹ ਵੀ ਚਹਿਲ ਨੇ ਜੀ, ਆਪਾਂ ਵੀ ਚਹਿਲ ਹਾਂ ਅਤੇ ਰਿਸ਼ਤੇਦਾਰ ਬਣ ਗਏ, ਹੈ ਨਾ। ਕਾਫੀ ਟਾਈਮ ਤੋਂ ਅਸੀਂ ਦੋਨੋਂ ਗੱਲਬਾਤ ਕਰਦੇ ਆ ਰਹੇ ਹਾਂ ਦੀਦੀ ਨਾਲ। ਥੋੜ੍ਹੇ ਦਿਨਾਂ ਬਾਅਦ ਦੀਦੀ ਕਾਲ ਕਰਦੇ ਨੇ ਮੈਨੂੰ ਅਤੇ ਗੱਲਬਾਤ ਕਰਦੇ ਰਹਿੰਦੇ ਨੇ, ਹੈ ਨਾ। ਅਤੇ ਪਿਆਰ ਬਣ ਜਾਂਦਾ ਆਪਣਾ ਵੀ, ਇੱਕ ਰਿਸ਼ਤਾ ਬਣ ਜਾਂਦਾ, ਹੈ ਨਾ। ਅਤੇ ਵਧੀਆ ਲੱਗਿਆ ਸਾਰਿਆਂ ਨੂੰ ਜਾ ਕੇ, ਉਹਨਾਂ ਨੇ ਵੀ ਸਾਡਾ ਬਹੁਤ ਜ਼ਿਆਦਾ ਪਿਆਰ ਕੀਤਾ। ਅਤੇ ਫਿਰ ਉੱਥੋਂ ਅਸੀਂ ਜਲਦੀ ਜਲਦੀ ਨਿਕਲ ਗਏ, ਘੰਟਾ ਡੇਢ ਘੰਟਾ ਲਾ ਕੇ ਫਿਰ ਬੱਚਿਆਂ ਨੂੰ ਅੱਗੇ ਲੈ ਕੇ ਗਏ ਘੁਮਾਉਣ ਵਾਸਤੇ। ਅਤੇ ਜਿੱਥੇ ਆਪਾਂ ਅੱਗੇ ਗਏ ਸੀਗੇ ਘੁੰਮਣ, ਬਹੁਤ ਜ਼ਿਆਦਾ ਵਧੀਆ ਚੀਜ਼ ਆ। ਤੁਸੀਂ ਸਾਰਾ ਬਲੌਗ ਦੇਖਿਓ ਅਤੇ ਆਪਣੀ ਜੇ ਫੈਮਿਲੀ ਵਿੱਚ ਬੱਚੇ ਨੇ ਉਹਨਾਂ ਨੂੰ ਵੀ ਦਿਖਾਇਓ, ਹੈ ਨਾ। ਨੌਲੇਜ ਵਾਲੀਆਂ ਚੀਜ਼ਾਂ ਨੇ ਬੱਚਿਆਂ ਦੇ ਦੇਖਣ ਵਾਲੀਆਂ। ਜਿੰਨਾ ਕੁ ਹੋ ਸਕਿਆ ਅਸੀਂ ਨੇ ਵਧੀਆ ਹੀ ਬਣਾਇਆ। ਬਾਕੀ ਜੇ ਕੋਈ ਕਮੀ ਰਹਿ ਗਈ ਤਾਂ ਤੁਸੀਂ ਦੱਸ ਦਿਓ, ਹੈ ਨਾ। ਅਤੇ ਫਿਰ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ, ਉਹ ਆਪਣਾ ਨੈਕਸਟ ਵਲੌਗ ਆਊਗਾ। ਅਤੇ ਹੁਣ ਆਗਿਆ ਦਿਓ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।